ਕੱਲ ਦਾ ਭਾਜੀ ਦਾ ਗੁਸ਼ਨ ਨੂੰ ਫੋਨ ਆਇਆ ਸੀ, ਗੁਸ਼ਨ ਨੇ ਕਿਤੇ ਮੈਨੂੰ ਦੱਸਿਆ ਤੱਕ ਨਹੀਂ ਹੈਗਾ ਵੀ ਭਾਜੀ ਨੇ ਕਿਹਾ ਕੀ ਆ। ਗੁਸ਼ਨ ਨੇ ਮੈਨੂੰ ਆਪਣੇ ਆਪ ਤੇ ਦੱਸਣਾ ਨਹੀਂ ਹੈਗਾ। ਏਦਾਂ ਕਰਦੀ ਆ, ਮੈਂ ਪਿੱਛੇ ਡੇ ਖਾਦ ਪਾਉਣ ਪੈਲੀ 'ਚ ਤੇ ਉੱਥੇ ਜਾ ਕੇ ਪੁੱਛ ਕੇ ਆਉਂਦੀ ਆ ਆਪ ਹੀ। ਗੁਸ਼ਰਨ, ਗੱਲ ਸੁਣਿਓ ਮੇਰੀ।
ਹੂੰ।
ਕੱਲ ਤੁਹਾਨੂੰ ਫੋਨ ਕਿਹਦਾ ਆਉਣ ਡਿਆ ਸੀ?
ਯਾਰ ਫੋਨ ਤੇ ਕਈ ਆਏ ਕੱਲ, ਤੂੰ ਕਿਹੜੇ ਫੋਨ ਦੀ ਗੱਲ ਕਰਨ ਡਈ ਆ?
ਤੁਸੀਂ ਮੈਨੂੰ ਦੱਸਿਆ ਹੀ ਨਹੀਂ।
ਦੱਸ ਹੁਣ ਮੈਂ ਸਾਰੇ ਫੋਨ ਤੈਨੂੰ ਦੱਸਣੇ ਹੁੰਦੇ ਆ?
ਕੱਲ ਤੁਹਾਨੂੰ ਭਾਜੀ ਦਾ ਫੋਨ ਨਹੀਂ ਆਉਣ ਡਿਆ?
ਮੁੱਦੇ ਤੇ ਆ, ਜਿਹੜੀ ਮੁੱਦੇ ਦੀ ਗੱਲ ਵਾ।
ਆਹੋ, ਕੀ ਕਹਿੰਦੇ?
ਰੋਟੀ ਨਹੀਂ ਪਚਣੀ ਰਾਤ ਦੀ।
ਹਾਏ ਹਾਏ, ਇਹ ਕਿੱਦਾਂ ਦੀ ਗੱਲ?
ਕਿੱਦਾਂ ਦੀ ਗੱਲ ਆ?
ਕਹਿਣ ਕੀ ਡੇ ਸੀ ਭਾਜੀ ਤੁਹਾਨੂੰ?
ਕੀ ਕਹਿਣ ਡੇ ਭਾਜੀ? ਉਹ ਕਹਿੰਦੇ ਹੀ ਹੋਣਗੇ, ਤੂੰ ਕਾਹਦੀ ਬਿੜਕਾ ਲਈ ਜਾਂਦੀ?
ਹਾਏ, ਮੈਂ ਕਾਹਦੀਆਂ ਬਿੜਕਾਂ ਲੈਣੀਆਂ, ਮੈਂ ਓਦਾਂ ਕਿਹਾ ਵੀ ਤੁਹਾਨੂੰ ਫੋਨ ਆਇਆ ਤੇ ਕਿਤੇ ਦੱਸਿਆ ਵੀ ਨਹੀਂ।
ਪੁੱਛ ਦੇਣੇ ਫੋਨ ਫਾਨ ਕੀ ਆਉਣਾ ਵਾ।
ਹੂੰ।
ਗੱਲ ਹੋਈ ਸੱਚੀ ਹੋਈ ਭੈਣ ਬਾਰੇ ਜਿਹੜੀ ਤੂੰ ਮੈਨੂੰ ਕਹਿੰਦੀ ਸੀ।
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ।
ਤੂੰ ਕਿਹਾ ਸੀ ਨਾ, ਤੇ ਉਹ ਗੱਲ ਸੱਚੀ ਆ। ਹੁਣ ਲਾਂਬੇ ਨਾ ਕਰੀਂ ਗੱਲ।
ਨਹੀਂ, ਮੈਨੂੰ ਕੀ ਲੋੜ ਆ?
ਆਪਣੇ ਗੱਲ ਦੀ ਗੱਲ ਗੱਲ ਰੱਖੀ ਦੀ ਆ, ਠੀਕ ਹੈ ਨਾ?
ਭਾਜੀ ਕਹਿੰਦੇ ਕੀ ਇਹ ਤੇ ਦੱਸੋ।
ਉਹ ਕਹਿੰਦੇ ਯਾਰ ਤੈਨੂੰ ਮੈਂ ਹੁਣ ਕੀ ਦੱਸਾਂ, ਮੈਨੂੰ ਦੱਸਦਿਆਂ ਤੇਰੀ ਸ਼ਰਮ ਆਉਂਦੀ ਆ। ਠੀਕ ਆ, ਤੂੰ ਪੁੱਛ ਕੇ ਕੀ ਲੈਣਾ ਵਾ? ਮੈਨੂੰ ਖਾਦ ਪਾ ਲੈਂਦੇ, ਤੂੰ ਜਾ ਕਰ।
ਨਹੀਂ। ਪੁੱਛਣਾ ਤੇ ਮੈਂ ਹੈਗਾ ਹੀ ਵੀ ਭੈਣ ਜੀ ਇੱਥੇ ਆਣ ਕੇ ਤੇ ਬੜਾ ਕਹਿੰਦੇ ਸੀ।
ਤੈਨੂੰ ਮੈਂ ਦੱਸੀ ਆ ਵੀ ਤੈਨੂੰ ਮੈਂ ਗੱਲ ਦੱਸਤੀ ਆ ਵੀ ਜਿਹੜਾ ਤੂੰ ਆਈਡੀਆ ਲਾਉਂਦੀ ਸੀ ਨਾ, ਉਹ ਤੇਰਾ ਸੱਚਾ ਹੋਇਆ ਵਾ। ਹੁਣ ਕੀ ਗੱਲ ਉੱਥੇ ਹੋਈ ਆ, ਕੀ ਨਹੀਂ ਹੋਈ ਆ, ਉਹ ਮੈਂ ਤੈਨੂੰ ਨਹੀਂ ਦੱਸ ਸਕਦਾ।
ਤੇ ਹੁਣ ਕੀ ਕਿਹਾ ਭਾਜੀ ਨੇ? ਕਰਨਾ ਕੀ ਹੁਣ ਇਹ ਤੇ ਦੱਸੋ।
ਮੈਂ ਆਪੇ ਵੇਖਦਾ ਵਾਂ ਮੈਂ ਕੀ ਕਰਨਾ ਵਾ। ਤੂੰ ਜਾ ਘਰ ਤੇ ਮੈਨੂੰ ਖਾਦ ਪਾਉਣ ਦੇ।
ਚਲੋ ਠੀਕ ਆ।
ਆਹ ਐਵੇਂ ਗੱਲ ਨਾ ਲੰਬੇ ਕਰੀ।
ਮੈਂ ਤੁਹਾਨੂੰ ਕਿਹਾ ਵੀ ਮੈਨੂੰ ਕੀ ਲੋੜ ਆ।
One start.
ਕੁਸ਼ਨ ਵੀ ਵੇਲਾ ਕਿੱਡੇ ਹੀ, ਕਿਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ ਵੀ ਮੇਰੀ ਭੈਣ ਦੀ ਗੱਲ ਕਿਤੇ ਨੂੰ ਪਤਾ ਨਾ ਲੱਗ ਜੇ ਕੋਈ ਵੀ ਭਾਈਏ ਨੇ ਕੀ ਕਿਹਾ ਵਾ। ਪਤਾ ਤੇ ਮੈਨੂੰ ਸਾਰਾ ਹੀ ਆ ਦੀਦੀ ਬਾਰੇ ਵੀ ਦੀਦੀ ਕਰਦੀ ਕੀ ਉੱਥੇ। ਇੱਥੇ ਆਣ ਕੇ ਤੇ ਦੀਦੀ ਕਿਤੇ ਇੰਨਾ ਮਾਰਦੀ ਵੀ ਜਿੱਦਾਂ ਸਾਰਾ ਕੁਝ ਦੀਦੀ ਕਰਦੇ ਆ, ਵੀ ਸੱਸ ਨੂੰ ਤੇ ਮੰਜੇ ਤੋਂ ਪੈਰ ਨਹੀਂ ਥੱਲੇ ਪਾਉਣ ਦਿੰਦੇ। ਤਾਂ ਤੇ ਮੈਨੂੰ ਸਾਰਾ ਹੈਗਾ ਦੀਦੀ ਕਿੰਨੀ ਕੁ ਸੇਵਾ ਕਰਦੀ ਆ ਆਪਣੀ ਸੱਸ ਦੀ। ਨਾਲੇ ਇਹ ਵੀ ਪਤਾ ਮੈਨੂੰ ਕਿੰਨੇ ਕੁ ਪਾਣੀ ਚ ਹੈਗੀ। ਪਹੁੰਚਣਾ ਤੇ ਮੈਂ ਹੈਗਾ ਕਿਸੇ ਤਰ੍ਹਾਂ ਦੀਦੀ ਦੇ ਪਿੰਡ, ਉੱਥੇ ਜਾ ਕੇ ਪਤਾ ਲੱਗੂ ਦੀਦੀ ਕੀ ਕਿੰਨੀ ਕੁ ਸੇਵਾ ਕਰਦੀ ਆ।
ਹਾਏ ਹਾਏ, ਮੇਰੀ ਤੇ ਕੋਈ ਪੇਸ਼ ਨਹੀਂ ਜਾਣ ਡਈ ਹੁਣ। ਹੁਣ ਕਰਾਂ ਤੇ ਕਰਾਂ ਕੀ? ਏਦਾਂ ਕਰਦੀ ਆ, ਪ੍ਰਭ ਭੈਣ ਨੂੰ ਫੋਨ ਕਰਨੀ ਆ, ਉਹਨੂੰ ਦੱਸਣੀ ਆ ਸਾਰਾ ਕੁਝ ਤੇ ਉਹਨੂੰ ਕਹਿੰਨੀ ਆ ਵੀ ਮੇਰੇ ਕੋਲ ਆ, ਤੇ ਜਾਂ ਫਿਰ ਤੂੰ ਸਨੀ ਨੂੰ ਫੋਨ ਕਰ ਵੀ ਸਨੀ ਇੱਥੇ ਨਾ ਆਵੇ। ਜੇ ਸਨੀ ਇੱਥੇ ਆ ਗਿਆ ਨਾ ਤੇ ਮੇਰੀ ਬੇਇੱਜ਼ਤੀ ਬੜੀ ਹੋ ਜਾਣੀ ਆ। ਚੱਲ ਮਨਾ ਭੈਣ ਨੂੰ ਫੋਨ ਕਰਨੀ ਆ। ਹੈਲੋ, ਸਤਿ ਸ਼੍ਰੀ ਅਕਾਲ ਭੈਣ। ਹਾਂ ਠੀਕ ਠਾਕ, ਤੂੰ ਆਪਣਾ ਸੁਣਾ। ਅੱਛਾ, ਚਲ ਗਏ ਨਿਆਣੇ ਸਕੂਲ? ਠੀਕ ਆ ਠੀਕ ਆ। ਫਿਰ ਮੇਰੀ ਗੱਲ ਸੁਣ ਧਿਆਨ ਨਾਲ, ਜੇ ਟਾਈਮ ਹੈਗਾ ਵਾ ਨਾ ਤੇ ਮੇਰੀ ਭੈਣ ਹੁਣੇ ਆ ਘੜੀ ਦੀ ਘੜੀ, ਤੇਰੇ ਨਾਲ ਇੱਕ ਬੜੀ ਜ਼ਰੂਰੀ ਗੱਲ ਕਰਨੀ ਆ। ਫੋਨ ਤੇ ਨੀ ਦੱਸੀ ਦੀਆਂ ਹੁੰਦੀਆਂ ਗੱਲਾਂ। ਮੈਂ ਕਿਹਾ ਤੈਨੂੰ ਮੈਂ ਦੱਸੂਗੀ ਨਾ ਸਾਰਾ ਕੁਝ, ਤੂੰ ਇੱਕ ਵਾਰੀ ਆ ਸਹੀ ਇੱਥੇ। ਆਹੋ ਆ ਜਾ, ਆਪੇ ਭਾਜੀ ਲੈ ਜਾਊਗਾ ਆਣ ਕੇ, ਮੁੜ ਕੇ ਉਹਨੂੰ ਕਹਿ ਦੀ ਆਖੀ ਵੀ ਮੁੜ ਕੇ ਮੈਨੂੰ ਲੈ ਜੀ ਆਣ ਕੇ। ਹਾਂ ਗੱਲ ਬੜੀ ਜ਼ਰੂਰੀ ਆ, ਤੂੰ ਆਵੇਂਗੀ ਤੇ ਫਿਰ ਦੱਸੂਗੀ, ਠੀਕ ਆ ਨਾ? ਆ ਮੇਰੀ ਭੈਣ, ਜਿੱਦਾਂ ਵੀ ਹੋ ਸਕਦਾ ਅੱਜ ਜ਼ਰੂਰ ਆ। ਆਹੋ ਨਹੀਂ, ਜੇ ਕੋਈ ਉਦਾਂ ਦੀ ਮਾੜੀ ਮੋਟੀ ਗੱਲ ਹੁੰਦੀ ਫਿਰ ਤੈਨੂੰ ਦੱਸ ਦੇਣੀ ਸੀ ਮੈਂ। ਆਹੋ, ਨਹੀਂ ਮੇਰਾ ਤੇ ਜੀਣਾ ਹਰਾਮ ਕੀਤਾ ਵਾ, ਨਾ ਮਾਈ ਚੰਗੀ ਆ ਤੇ ਨਾ ਮਾਈ ਦੀ ਕੁੜੀ ਚੰਗੀ ਆ, ਦੋਵਾਂ ਨੇ ਰਲ ਕੇ ਤੇ ਮੇਰਾ ਜੀਣਾ ਹਰਾਮ ਕਰਤਾ। ਉਹ ਵੀ ਲੱਖ ਰੁਪਈਆ ਲੈ ਗਈ ਆ। ਆਹੋ, ਫੜਾਉਣ ਵਾਲੇ ਚ ਹੈਗਾ ਭਰਾ ਹੈਗਾ ਫੜਾਉਣ ਵਾਲਾ, ਮਾਂ ਹੈਗੀ ਆ, ਤੇ ਮੈਨੂੰ ਕੌਣ ਪੁੱਛਦਾ ਇੱਥੇ? ਮੈਨੂੰ ਤਾਂ ਕੋਈ ਵੀ ਨਹੀਂ ਪੁੱਛਦਾ। ਉਹ ਤੇ ਦਿੱਤੇ ਦਿੱਤੇ ਨੇ, ਕਰਤੂਤਾਂ ਬੜੀਆਂ ਮਾੜੀਆਂ ਵਾ, ਜੇ ਮੈਂ ਬੋਲਦੀ ਆ ਤੇ ਮੇਰੀਆਂ ਗਾਂਹ ਤੱਕ ਗੱਲਾਂ ਪਹੁੰਚਾਉਂਦੇ ਆ। ਆਹੋ, ਬਸ ਤੂੰ ਇੱਕ ਵਾਰੀ ਆ, ਤੈਨੂੰ ਸਾਰਾ ਕੁਝ ਦੱਸੂਗੀ ਮੈਂ। ਚੱਲ ਠੀਕ ਆ, ਹੁਣ ਸੁਣ ਨਾ ਲਵੇ ਕੋਈ ਵੀ, ਮੈਂ ਤਾਂ ਹੀ ਆਣ ਕੇ ਬਾਹਰ ਪਾਰਕ ਵਿੱਚ ਫੋਨ ਕਰਨ ਡਈ। ਚੱਲ ਠੀਕ ਆ ਫਿਰ, ਚੰਗਾ, ਸਤਿ ਸ੍ਰੀ ਅਕਾਲ। ਚੱਲ ਭੈਣ ਨੂੰ ਦੱਸਿਆ, ਆਊਗੀ ਕੋਈ ਹੱਲ ਦੱਸੂਗੀ ਮੈਨੂੰ, ਜਾਂ ਸਨੀ ਨੂੰ ਫੋਨ ਕਰਕੇ ਰੋਕੂਗੀ ਤੇ ਆਪਣੀ ਭੈਣ ਦੀ ਬੇਇੱਜ਼ਤੀ ਨਾ ਕਰੀ ਇਹਨਾਂ ਦੇ ਸਾਹਮਣੇ, ਇਹਨਾਂ ਦੀ ਚੜ ਮੱਚ ਜਾਣੀ ਆ। ਚੱਲ ਮਨਾ, ਜਾ ਕੇ ਕੰਮ ਸਾਂਭ ਲਾਂ ਦਵਾ ਦਾ, ਮੁੜ ਕੇ ਭੈਣ ਨੇ ਆ ਜਾਣਾ ਵਾ, ਫਿਰ ਬਹਿ ਕੇ ਗੱਲਾਂ ਬਾਤਾਂ ਮਾਰਾਂਗੇ।
ਮੈਨੂੰ ਤਾਂ ਸਮਝ ਨਹੀਂ ਆਉਣ ਡਈ, ਸੋਚੀ ਪਈ ਆ। ਪੈਸੇ ਲੈ ਆਈ ਆ ਤਾਂ ਹੁਣ ਕਹੀ ਜਾਂਦੇ ਦੇਣੇ ਨਹੀਂ, ਦੇਣੇ ਨੀ ਗੇ। ਦੱਸ ਆ ਬੰਦਿਆਂ ਵਾਲੀ ਗੱਲ ਵਾ? ਆ ਤੇ ਮੈਨੂੰ ਝੂਠੇ ਕਰਨ ਵਾਲੀ ਗੱਲ ਵਾ ਨਾ ਜਿਹੜੀ ਲੈ ਕੇ ਆਈ ਆ। ਨਾ ਤੇ ਲੈਣ ਗਏ ਤੇ ਨਾ ਇਹਨਾਂ ਨੇ ਮੋੜਨ ਜਾਣਾ ਵਾ। ਬੇਇੱਜ਼ਤੀ ਤਾਂ ਉੱਥੇ ਮੇਰੀ ਹੋਣੀ ਆ ਵੀ ਇਹ ਲੈਣ ਆਈ ਸੀਗੀ। ਭਰਜਾਈ ਮੇਰੀ ਤਾਂ ਅੱਗੇ ਹੀ ਉਦਾਂ ਦੀ ਆ। ਮੈਂ ਵੜੂੰਗੀ ਉੱਥੇ ਕਿੱਦਾਂ ਜੇ ਇਹਨਾਂ ਨੇ ਪੈਸੇ ਨਾ ਦਿੱਤੇ ਤੇ? ਮੇਰੀ ਮਾਂ ਦਾ ਜੀਣਾ ਉੱਤੋਂ ਨਾ ਫੇਰ ਉਹਨੇ ਹਰਾਮ ਕਰ ਦੇਣਾ ਵਾ ਵੀ ਕੁੜੀ ਤੇਰੀ ਪੈਸੇ ਲੈ ਗਈ ਆ, ਉਹਦੇ ਘਰ ਸਭ ਕੁਝ ਵਾ। ਪਰ ਇਹ ਵੀ ਬੰਦਾ ਨਾ ਜਾਣ ਬੁੱਝ ਕੇ ਮੇਰੀ ਬੇਇੱਜ਼ਤੀ ਕਰਾਉਂਦਾ ਵਾ। ਜਦੋਂ ਆਪਣੇ ਘਰ ਸਭ ਕੁਝ ਹੈਗਾ ਵਾ, ਚੁੱਪ ਕੀਤਾ ਰਹਿ ਤੂੰ, ਕੀ ਲੋੜ ਪਈ ਸਾਨੂੰ ਮੰਗਣ ਦੀ? ਬੜੀ ਵਧੀਆ ਆਪਣੇ ਘਰ ਰੋਟੀ ਖਾਣ ਡਏ ਆ। ਜੇ ਇਹਨੇ ਪੈਸੇ ਨਾ ਵਾਪਸ ਕੀਤੇ ਮੈਂ ਕੀ ਕਰੂੰਗੀ? ਕਿੱਥੋਂ ਦਊਂਗੀ ਪੈਸੇ? ਆ ਤੇ ਨਾ ਮੇਰੀ ਜਾਨ ਜਿਹੜੀ ਕੜਕੀ ਵਿੱਚ ਆ ਗਈ ਆ। ਚੱਲ ਕੋਈ ਗੱਲ ਨਹੀਂ, ਸੋਚੂ ਵਿਚਾਰੂੰਗੀ, ਪੈਸੇ ਤੇ ਮੋੜਨੇ ਹੀ ਪੈਣੇ ਆ ਉਹਦੇ।
ਕਿਹੜੀਆਂ ਗੱਲਾਂ ਡੇ ਜੇ ਕੰਮ ਤੁਸੀਂ?
ਆ ਜਾ, ਗੱਲਾਂ ਕਾਹਦੀਆਂ ਮੈਂ ਕਰਨੀਆਂ ਵਾਂ।
ਹਾਂ।
ਮੈਂ ਸੋਚੀ ਪਈ ਆ ਵੀ ਪੈਸੇ ਲਿਆ ਕੇ ਤੇਰੇ ਪਿਓ ਦੇ ਹੱਥ ਤੇ ਰੱਖਤੇ ਆ, ਹੁਣ ਕਹਿਣ ਡਿਆ ਵਾਪਸ ਨਹੀਂ ਕਰਨੇ।
ਹੂੰ। ਹਾਂ।
ਹੁਣ ਤੂੰ ਦੱਸ ਮੈਂ ਕੀ ਕਰਾਂ? ਮੈਂ ਤੇ ਨਾ ਲੱਕੋਂ ਫਹੇ ਆ ਗਈ ਆ।
ਉਹ ਏਡੀ ਟੈਨਸ਼ਨ ਲੈਣ ਦੀ ਕੋਈ ਲੋੜ ਨੀ ਗੀ। ਕੋਈ ਨਹੀਂ, ਮੈਂ ਸਮਝਾਉਂਗਾ ਬਾਪੂ ਨੂੰ ਕਿ ਇਦਾਂ ਨਹੀਂ ਕਰੀਦਾ ਹੁੰਦਾ।
ਜੇ ਮੇਰੇ ਆਖੇ ਨਹੀਂ ਸਮਝਦਾ ਤੇ ਪੁੱਤ ਤੇਰੇ ਆਖੇ ਕਿੱਥੋਂ ਸਮਝਣਾ ਵਾ? ਤੂੰ ਆਪ ਸਿਆਣਾ ਵਾ।
ਉਹ ਅਗਲੇ ਨੇ ਤੰਗੀ ਨੂੰ ਦਿੱਤੇ ਹੋਣੇ ਆ ਤੇ ਹੁਣ ਘਰ ਕੀ ਪਤਾ ਰੋਜ਼ ਤਾਨੇ ਸੁਣਦੇ ਹੋਣੇ ਉਹਦੇ ਵੀ, ਮਾਮੀ ਦੇ ਵੀ।
ਘਰ ਵਿੱਚ ਤੇ ਸੋਨੇ ਹੀ ਪੈਣੇ ਆ, ਪਰ ਇਹਨੂੰ ਤੇ ਆਪ ਅਕਲ ਚਾਹੀਦੀ ਸੀ ਵੀ ਸਭ ਕੁਝ ਸਾਡੇ ਘਰ ਵਾ ਤੇ ਕਿਉਂ ਅਸੀਂ ਤਰਲੇ ਲੈਂਦੇ ਫਿਰੀਏ। ਉੱਤੋਂ ਮੇਰੀ ਮਾਂ ਦਾ ਬੁਰਾ ਹਾਲ ਹੋਣਾ ਵਾ।
ਉੱਤੋਂ ਮਾਮੀ ਡਈ ਹੋਣੀ ਗੱਲਾਂ ਕਰਨ।
ਉਹਨੇ ਤਾਂ ਕਰਨੀਆਂ ਹੀ ਆ ਜਦੋਂ ਮੌਕਾ ਦਿੱਤਾ ਵਾ। ਨਾਲੇ ਨਾ ਮਾਤਾ ਨੂੰ ਕੀ ਪਤਾ ਰੋਟੀ ਦਿੰਦੀ ਟਾਈਮ ਨਾਲ ਕਿ ਨਹੀਂ ਦਿੰਦੀ, ਉਹਨੂੰ ਵੀ ਗੱਲਾਂ ਹੀ ਨਹੀਂ ਕਰਦੀ।
ਤੇ ਨਾਨੀ ਦਾ ਫੋਨ ਆਇਆ ਸੀ ਹੁਣ?
ਨਾਨੀ ਵਿਚਾਰੀ ਦਾ ਫੋਨ ਕਿੱਥੋਂ ਆਉਣਾ ਸੀ?
ਹਾਂ।
ਨਾਨੀ ਨੂੰ ਕੋਈ ਲਾ ਕੇ ਦਊਗਾ ਤੇ ਫੇਰ ਉਹ ਗੱਲ ਕਰੂਗੀ।
ਅੱਛਾ।
ਨਾਨੀ ਵਿਚਾਰੀ ਕਿੱਥੋਂ ਫੋਨ ਕਰ ਲੇ? ਨਿਆਣਿਆਂ ਨੂੰ ਸਮਝਾਇਆ ਹੋਣਾ ਵਾ ਵੀ ਨਾ ਫੋਨ ਲਾ ਕੇ ਦਿਓ, ਪਤਾ ਤੇ ਤੈਨੂੰ ਉਹਦਾ ਹੈ ਹੀ ਆ ਵੀ ਕਿੱਦਾਂ ਦੀ ਸਗਾਤ ਵਾ।
ਯਾਰ ਨਾਨੀ ਨੂੰ ਵੀ ਬੰਦਾ ਇੱਕ ਫੋਨ ਹੀ ਲਿਆ ਦੇ ਉੱਥੇ ਬੜਨ ਵਾਲਾ।
ਨਾਨੀ ਦੇ ਫੋਨ ਦਾ ਤੇ ਧਿਆਨ ਰੱਖਦੀ ਆ ਵੀ ਕਿਹਦਾ ਫੋਨ ਆਉਂਦਾ ਵਾ ਤੇ ਕਿਹਦਾ ਜਾਂਦਾ ਵਾ। ਤੂੰ ਜਾਣ ਹੀ ਦੇ ਗੱਲ।
ਗੱਲ ਤੇ ਇਹ ਵੀ ਹੈਗੀ ਆ, ਇੱਕ ਤੇ ਨਾ ਆਦਤ ਇਹ ਵੀ ਹੈਗੀ ਉਹਦੇ ਵਿੱਚ, ਮਾਮੀ ਦੇ ਵਿੱਚ, ਕਿ ਬੰਦਾ ਗੱਲ ਕਰਨ ਡਿਆ ਉਹ ਨਾਲੇ ਸੁਣਨ ਡੈ ਪਊਗੀ ਨਾਲੇ ਕੰਧ ਨਾਲ।
ਪਰ ਨਾ ਕਿਸੇ ਨੂੰ ਬੁਰਿਆ ਕਿਉਂ ਕਹਿਣਾ, ਘਰ ਤੇ ਆਪਣਾ ਨਹੀਂ ਚੰਗਾ। ਜੇ ਤੇਰਾ ਪਿਓ ਚੰਗਾ ਹੁੰਦਾ ਤਾਂ ਸਾਨੂੰ ਉਹਨਾਂ ਦੀਆਂ ਗੱਲਾਂ ਸੁਣਨ ਦੀ ਕੀ ਲੋੜ ਪਈ ਸੀ?
ਹਾਂ। ਯਾਰ ਲੱਖ ਰੁਪਏ ਦੀ ਮੈਂ ਮੰਨਦਾ ਸਾਨੂੰ ਲੋੜ ਹੀ ਕੀ ਆ?
ਕੋਈ ਲੋੜ ਨਹੀਂ, ਇਹ ਤਾਂ ਕਣਕ ਹੁਣ ਆਈ ਆ।
ਜਿੱਦ ਨਾਲ ਮੰਗਿਆ, ਜਿੱਦ ਨਾਲ, ਇਹ ਜਿੱਦ ਹੀ।
ਤਾਂ ਗਾੜੀ ਕਹਿੰਦਾ ਮੈਂ ਮੋੜਨੇ ਨੀ ਗੇ, ਉਹ ਸਿਆਪਾ ਹੋਰ, ਜੇ ਮੋੜੇ ਨਾ ਤਾਂ ਮੈਂ ਉੱਥੇ ਕਿੱਦਾਂ ਜਾਊਂਗੀ?
ਆਹ। ਬਾਅਦ ਚ ਬਾਪੂ ਨੇ ਕੰਮ ਪਤਾ ਕੀ ਕੀਤਾ ਵਾ ਕਿ ਹੁਣ ਤੇ ਤੁਸੀਂ ਚਲ ਗਏ, ਬਾਅਦ ਚ ਵੜਨ ਜੋਗੇ ਨਾ ਛੱਡੋ ਉੱਥੇ।
ਇਹੋ ਹੀ ਤਾਂ ਗੱਲ ਵਾ, ਅੱਜ ਤੇ ਲੱਖ ਦੀ ਲੋੜ ਪਈ, ਰੱਬ ਨਾ ਕਰੇ ਕੱਲ ਨੂੰ ਤੈਨੂੰ ਵੀ ਬਾਹਰ ਅੰਦਰ ਘੱਲਣਾ, ਕਿਤੇ ਪੰਜ ਸੱਤ ਲੱਖ ਦੀ ਲੋੜ ਪੈ ਗਈ ਫਿਰ ਅਗਲਾ ਦਊਗਾ?
ਹੂੰ। ਫੇਰ ਤੇ ਹੋਣੀਆਂ ਗੱਲਾਂ, ਸਿੱਧੀ ਜੀ ਗੱਲ ਜਿਹੜੀ ਆ।
ਆਹੋ। ਕਹਿਣਾ ਵਾ ਵੀ ਲੱਖ ਨਹੀਂ ਮੋੜਿਆ ਤਾਂ ਹੁਣ ਕਿੱਥੋਂ ਮੋੜ ਦੇਣੇ ਇਹਨਾਂ ਨੇ।
ਆਹ ਲੱਖ ਟਾਈਮ ਨਾਲ ਦੇ ਦਈਏ ਚੰਗਾ ਵਾ, ਨਹੀਂ ਤੇ ਉੱਥੋਂ ਕਿਸੇ ਚੀਜ਼ ਦੀ ਆਸ ਨਾ ਬਾਅਦ 'ਚ ਰੱਖਿਓ।
ਹਾਏ ਹਾਏ, ਮੈਂ ਕੱਲ ਕਿਹਾ ਸੀ ਤੇ ਮੇਰੇ ਸਿਰ ਦੇ ਵਾਲਾਂ ਨੂੰ ਪੈਂਦਾ ਸੀ, ਚੁੱਕ ਲੱਖ ਤੇ ਆਂਦਾ ਜਾ ਤੂੰ ਵੀ, ਤੇ ਨਾਲ ਹੀ ਫੜਾਇਆ ਉਹਨਾਂ ਨੂੰ, ਤਾਂ ਆਪ ਵੀ ਉੱਥੇ ਹੀ ਚਲ ਜਾ।
ਉਹ ਨਹੀਂ, ਆਹ ਤੇ ਗੱਲ ਬਾਪੂ ਦੀ ਗਲਤ ਵਾ, ਕੋਈ ਨਹੀਂ ਸਮਝਾਊਂ ਮੈਂ ਇੱਕ ਵਾਰੀ।
ਸਮਝਾ ਕੇ ਵੇਖ ਲਈ।
ਜੇ ਮੈਂ ਗਿਆ ਤਾਂ ਗੱਲ ਮੇਰੇ ਹੀ ਪੈ ਜਾਣਾ ਵਾ, ਗਾਲਾਂ ਮੈਨੂੰ ਵੀ ਚਾਰ ਕੱਢ ਦੇਣੀਆਂ ਵਾ।
ਉਹੀ ਤਾਂ ਕਹਿਣ ਡਈ ਆ, ਮੇਰੇ ਆਖਿਆ ਨੀ ਸਮਝਣ ਡਿਆ ਤੇ ਤੇਰੇ ਆਖਿਆ ਕਿੱਥੋਂ ਸਮਝਣਾ ਵਾ। ਸਮਝਾ ਕੇ ਵੇਖ ਲਈ ਤੂੰ ਵੀ ਇੱਕ ਵਾਰ ਆਪਣੀ ਵਾਹ ਲਾ ਲਈ।
ਕੋਈ ਨਹੀਂ, ਰੋਟੀ ਲਾਤੀ ਏ?
ਰੋਟੀ ਲੱਥੀ ਆ, ਖਾਈਏ?
ਪਾਉ ਮਾਰਦਾ ਬਾਪੂ ਨੂੰ ਆਵਾਜ਼ ਵੇਲੀ।
ਚੱਲ ਮਾਰ ਲਾ ਆਵਾਜ਼। ਸ਼ਦਾਈਆ ਤੇਰੇ ਸਮਝਾਇਆ ਕਿੱਥੋਂ ਸਮਝਣਾ ਵਾ, ਉਹ ਨੀ ਸਮਝਣ ਵਾਲਾ ਹੈਗਾ, ਉਹਦੀ ਸੂਈ ਉੱਥੇ ਦੀ ਉੱਥੇ ਹੀ ਰਹਿਣੀ ਆ ਵੀ ਨਹੀਂ ਦੇਣੇ ਪੈਸੇ ਤੇ ਨਹੀਂ ਦੇਣੇ। ਚੱਲ ਬੁਰੀ ਬਣ ਜੂਗੀ, ਨਾ ਹੋਊ ਤਾਂ ਆਪਣਾ ਗਹਿਣਾ ਥੋੜਾ ਬਹੁਤਾ ਦੇ ਤਾਂ ਠਾਂ ਕਰਕੇ ਦੇ ਦੂੰਗੀ, ਹੋਰ ਫਿਰ ਕੀ ਕਰਨਾ, ਪੈਸੇ ਤਾਂ ਵਾਪਸ ਕਰਨੇ ਪੈਣੇ ਆ।
ਆਹੇ ਪਤਾ ਨੀ ਕੀ ਚੱਕਰ ਆ, ਮੈਨੂੰ ਤੇ ਬੜੀ ਟੈਨਸ਼ਨ ਹੋਣ ਡਈ ਆ। ਜਾ ਕੇ ਤੇ ਪਹਿਲਾਂ ਨੂੰ ਗੱਲ ਪੁੱਛਾਂ। ਮੈਨੂੰ ਤਾਂ ਸਾਰੀ ਰਾਤ ਨੀਂਦ ਨਹੀਂ ਆਈ ਕਿਤੇ, ਇੰਨੀ ਟੈਨਸ਼ਨ ਲੱਗੀ ਰਹੀ ਆ ਨਾ, ਤੇ ਪਤਾ ਨੀ ਕਿਹੜੀ ਗੱਲ ਹੋਈ ਹੋਣੀ ਜਿਹੜੀ ਇੰਨੀ ਫਰਕ ਉਹਦਾ। ਲੈ ਆ ਤੇ ਬਾਹਰ ਹੀ ਪਾਣੀ ਪਾਉਣ ਡਈ ਫੁੱਲਾਂ ਨੂੰ। ਭੈਣ ਸਤਿ ਸ੍ਰੀ ਅਕਾਲ।
ਲੈ ਮੇਰੀ ਭੈਣ ਆ ਵੀ ਗਈ ਆ।
ਹੋਰ ਮੈਨੂੰ ਤਾਂ ਸਾਰੀ ਰਾਤ ਨੀਂਦ ਨਹੀਂ ਆਈ, ਟੈਨਸ਼ਨ 'ਚ ਹੀ ਲੰਘ ਗਈ ਆ, ਤੇ ਪਤਾ ਨੀ ਕੀ ਗੱਲ ਹੋਈ ਹੋਣੀ ਆ।
ਸਤਿ ਸ੍ਰੀ ਅਕਾਲ। ਗੱਲ ਕਾਦੀ ਹੋਣੀ ਆ, ਤੈਨੂੰ ਦੱਸ ਦੇਣੀ ਸਾਰਾ ਕੁਝ, ਪਰ ਪਾਣੀ ਪੂਣੀ ਤੇ ਪੀ।
ਉਹ ਪਾਣੀ ਰਹਿਣ ਦੇ, ਤੂੰ ਪਾਣੀ ਪੀਤਾ ਹੀ, ਮੌਸਮ ਬੜਾ ਵਧੀਆ। ਚੱਲ ਪਹਿਲਾਂ ਮੈਨੂੰ ਗੱਲ ਦੱਸ ਸਾਰੀ ਤੂੰ ਵੀ ਗੱਲ ਕੀ ਆ।
ਇੱਥੇ ਆ ਫਿਰ, ਇੱਥੇ ਬਹਿ, ਲੈ ਫੜ, ਇੱਥੇ ਬਹਿ ਫਿਰ ਭੈਣ।
ਤੂੰ ਗੱਲ ਦੱਸ, ਚਾਹ ਪਾਣੀ ਬਾਅਦ ਚ ਪੀਣਾ ਹੁਣ ਮੈਂ।
ਪਤਾ ਕੀ ਆ, ਮਾਈ ਅੰਦਰ ਬੈਠੀ ਉਹਨੇ ਫਿਰ ਸੁਣ ਲੈਣੀਆਂ ਵਾ। ਗੱਲ ਕਾਦੀ ਹੋਣੀ ਆ, ਇਹਦੀ ਧੀ ਆਈ ਸੀਗੀ।
ਅੱਛਾ।
ਤੈਨੂੰ ਮੈਂ ਦੱਸਿਆ ਸੀ ਨਾ ਫੋਨ ਤੇ ਵੀ ਲੱਖ ਰੁਪਇਆ ਲੈ ਗਈ ਆ।
ਆਹੋ ਆਹੋ।
ਉਹ ਤੇ ਗੱਲਾਂ ਹੋ ਗਈਆਂ, ਹੁਣ ਮੈਂ ਤਾਂ ਘਰ 'ਚ ਬੋਲਣਾ ਬੋਲਣਾ ਵਾ।
ਆਹੋ।
ਮੇਰਾ ਮੁੰਡਾ ਹੁਣ ਜਵਾਨ ਹੋਇਆ ਨੇ, ਕੱਲ ਨੂੰ ਬਾਹਰ ਨਹੀਂ ਜਾਣਾ।
ਆਹੋ ਕਿ ਸੈੱਟ ਹੋਣਾ, ਉੱਤੇ ਪੈਸੇ ਲੱਗਣੇ ਆ।
ਹੈਂ, ਉੱਤੇ ਪੈਸੇ ਲੱਗਣੇ ਆ।
ਆਹੋ।
ਭੈਣ ਕੀ ਦੱਸਾਂ, ਇਹ ਸਾਰਾ ਟੱਬਰ ਹੀ ਮੇਰੇ ਬਰਖਲਾਫ ਰਹਿੰਦਾ। ਚੁੱਕ ਕੇ ਤੇਰੇ ਭਾਜੀ ਨੇ ਤੇ ਫੋਨ ਕਰਤਾ ਸੀ ਸਨੀ ਨੂੰ।
ਅੱਛਾ।
ਆਹੋ, ਤੇ ਤੈਨੂੰ ਪਤਾ ਸਾਡੀ ਭਰਜਾਈ ਕਿੱਦਾਂ ਦੀ ਆ, ਉਹਨੂੰ ਗੱਲ ਲੱਭਣੀ ਚਾਹੀਦੀ ਆ, ਉਹਨੇ ਤੇ ਗੱਲ ਤਾਂ ਡਾ ਦੇਣੀ ਫੜ ਕੇ ਸਾਰੀ।
ਹਾਂ। ਆਹੋ।
ਤੇ ਹੁਣ ਮੇਰੇ ਭਰਾ ਜੇ ਇੱਥੇ ਆਊਗਾ, ਆਣ ਕੇ ਮੇਰੀ ਬੇਇੱਜ਼ਤੀ ਕਰੂਗਾ ਤੇ ਮੇਰੀ ਇੱਜ਼ਤ ਕੀ ਰਹਿ ਜੂ ਸਹੁਰਿਆਂ ਦੇ ਵਿੱਚ?
ਨਹੀਂ ਆਹ ਤੇ ਬੜਾ ਹੀ ਮਾੜਾ ਕੰਮ ਕੀਤਾ ਵਾ ਹੈ, ਭਾਈ ਨੂੰ ਕੁਛ ਤੇ ਸੋਚਣਾ ਚਾਹੀਦਾ ਸੀਗਾ।
ਉਹ ਤਾਂ ਉਹ-
ਦੱਸ ਤੇਰੇ ਸਾਹਮਣੇ ਕੀਤਾ ਫੋਨ ਕਿ ਓਲੇ ਸ਼ੋਲੇ?
ਓਲੇ ਛੋਲੇ ਕੀਤਾ ਵਾ ਭੈਣ, ਪਰ ਮੈਂ ਸੁਣ ਲਿਆ ਸੀਗਾ, ਫਿਰ ਮੈਂ ਬਕਾਇਆ ਤੇ ਫਿਰ ਬਕ ਵੀ ਗਿਆ।
ਹਾਏ ਮੈਂ ਮਰ ਜਾ। ਅੱਛਾ। ਹਾਂ, ਆਹ ਤੇ ਬੜੀ ਮਾੜੀ ਗੱਲ ਵਾ। ਦੱਸ ਆਪਣੇ ਘਰਾਂ ਵਿੱਚ ਸੌ ਗੱਲਾਂ ਹੁੰਦੀਆਂ ਰਹਿੰਦੀਆਂ ਵਾ, ਜਿਹੜੇ ਪੇਕਿਆਂ ਤੱਕ ਗੱਲਾਂ ਪਹੁੰਚਾਉਣੀਆਂ ਵਾ, ਇਹ ਤੇ ਕਿੱਡੀ ਮਾੜੀ ਗੱਲ ਵਾ। ਚੱਲ ਹੁਣ ਕੀ ਕਰਨਾ ਫਿਰ, ਤੂੰ ਗੱਲ ਕਰ ਲੈਣੀ ਸਨੀ ਨਾਲ ਵੀ ਤੂੰ ਕਿਤੇ ਉਹਦੇ ਨਾਲ ਗੱਲ ਨਾ ਕਰਦੀ।
ਮੈਂ ਕੀ ਕਰਾਂ ਸਨੀ ਨਾਲ ਗੱਲ, ਮੈਨੂੰ ਤਾਂ ਉਹਨੇ ਫੋਨ ਦੇਣਾ ਵਾ ਜਿੱਦਾਂ ਦਾ ਹੈਗਾ ਵਾ, ਉਹਨੇ ਮੈਨੂੰ ਬੋਲਣ ਨਹੀਂ ਦੇਣਾ। ਇਸੇ ਕਰਕੇ ਤੇ ਤੈਨੂੰ ਫੋਨ ਕੀਤਾ ਵੀ ਤੂੰ ਕੋਈ ਹੱਲ ਕਰ ਹੁਣ ਇਸ ਗੱਲ ਦਾ।
ਨਹੀਂ ਹਾਲ ਮੈਂ ਕੀ ਕਰਾਂ, ਮੇਰਾ ਤਾਂ ਆਪ ਦਿਮਾਗ ਫਿਰ ਗਿਆ ਤੇਰੀ ਗੱਲ ਸੁਣ ਕੇ। ਤੇ ਦੱਸ ਘਰਾਂ ਵਿੱਚ ਸੌ ਗੱਲਾਂ ਹੋ ਜਾਂਦੀਆਂ, ਇਹ ਥੋੜੀ ਵੀ ਚੁੱਕ ਕੇ ਮੂੰਹ ਫੋਨ ਕਰ ਦੋ ਪੇਕੇ- ਪੇਕਿਆਂ ਨੂੰ।
ਤੇ ਜਿਹੜੀ ਹੈ ਨਾ ਮਾਈ ਚੁੱਕ ਕੇ ਆਪਣੀ ਧੀ ਨੂੰ ਫੋਨ ਲਾ ਕੇ ਦੱਸਣ ਡਈ ਸੀ, ਬੜੀ ਖੁਸ਼ ਸੀਗੀ।
ਅੱਛਾ।
ਆਹੋ, ਤੇਰੇ ਭਰਾ ਨੂੰ ਫੋਨ ਚਲ ਗਿਆ, ਹੁਣ ਇਹਦੀ ਬੇਇੱਜ਼ਤੀ ਹੋਣੀ ਆ।
ਉਹਨੇ ਤਾਂ ਹੋਣਾ ਹੀ ਆ, ਉਹਨੇ ਤਾਂ ਹੋਣਾ ਹੀ ਆ ਖੁਸ਼ ਵੀ ਇਹਦੀ ਪੇਕਿਆਂ 'ਚ ਬਦਨਾਮੀ ਹੋਊਗੀ, ਭਰਜਾਈ ਨੂੰ ਗੱਲਾਂ ਕਰੂਗੀ ਜਾਂਦੀ ਆਉਂਦੀ ਨੂੰ। ਹੈਂ, ਤੇ ਚੱਲ ਉਹਨੇ ਵੀ ਗੱਲਾਂ ਕੀ ਕਰਨੀਆਂ ਵਾ, ਉਹ ਸਾਨੂੰ ਕਿਹੜਾ ਲੱਖ ਲੱਖ ਰੁਪਈਆ ਦੇ ਕੇ ਤੋਰਨ ਡਈ ਆ, ਉਹ ਵੀ ਓਦਾਂ ਦੀ, ਉਹ ਕਿਹੜੀ ਬੜੀ ਘੱਟ ਵਾ। ਕੋਈ ਗੱਲ ਨਹੀਂ ਆ, ਟੈਨਸ਼ਨ ਨਾ ਲੈ, ਹਰ ਚੀਜ਼ ਦਾ ਹੱਲ ਹੁੰਦਾ ਵਾ। ਮੈਂ ਸਨੀ ਨਾਲ ਗੱਲ ਕਰਾਂ।
ਆਹੋ, ਮੈਂ ਤਾਂ ਹੀ ਤੈਨੂੰ ਸੱਦਿਆ ਵਾ। ਚੱਲ ਆ ਅੰਦਰ, ਚਾਹ ਪਾਣੀ ਤੇ ਪੀ ਆਣ ਕੇ, ਫਿਰ ਬਾਅਦ ਚ ਕਰਨੇ ਗੱਲ।
ਹਾਏ ਭੈਣ ਏਦਾਂ ਕਰ, ਚਾਹ ਚੂ ਰਹਿਣ ਦੇ ਤੂੰ, ਮੈਨੂੰ ਚਾਹ ਅਜੇ ਨੀ ਲੰਘਣੀ, ਚਾਹ ਹੁਣ ਮੈਂ ਜਾਣ ਲੱਗਿਆ ਪੀਊਂਗੀ।
ਨਹੀਂ ਨਹੀਂ, ਮੈਂ ਚਾਹ ਪਾਣੀ ਲਿਆਵਾਂ ਪਹਿਲਾਂ?
ਰਹਿਣ ਦੇ। ਦੱਸ ਮੈਨੂੰ ਤੇ ਮਾਤਾ ਕਿੱਥੇ ਆ?
ਆਹ ਬੈਠੀ ਅੰਦਰ ਆਪਣੇ, ਰਹਿਣ ਦੇ, ਦਫਾ ਹੋਣ ਦੇ, ਅਜੇ ਠਹਿਰ ਕੇ ਮਿਲੀ, ਹੁਣੇ ਨਾ ਮਿਲੀ ਅਜੇ ਇਹਨੂੰ।
ਨਹੀਂ ਫੇਰ ਲਾਮੇ ਦੇਣ ਬਹਿ ਜਾਂਦੀ ਆ, ਮੈਨੂੰ ਮਿਲੀ ਨਹੀਂ।
ਕੋਈ ਗੱਲ ਨਹੀਂ, ਅਜੇ ਤੂੰ ਇੱਥੇ ਹੀ ਆ, ਭਾਜੀ ਨੇ ਆਉਣਾ ਫੇਰ ਹੀ ਜਾਣਾ ਹੁਣ ਤੂੰ।
ਆਹੋ ਜਾਣਾ ਤਾਂ ਫੇਰ ਹੀ ਆ।
ਆਹੋ, ਕੋਈ ਗੱਲ ਨੀ, ਤੇਰੀ ਸੱਸ ਹੈਗੀ ਘਰ, ਤੇਰੀ ਸੱਸ ਤਾਂ ਬੜੀ ਚੰਗੀ ਹੈ, ਸਾਰੇ ਕੰਮ ਸਾਂਭ ਲੈਂਦੀ ਹੈ।
ਪਰ ਨਾ ਨਹੀਂ, ਹੈ ਤੇ ਚੰਗੀ ਆ, ਪਰ ਘਰਾਂ ਵਰਗੇ ਘਰ ਵਾ ਤੇ ਪਰ ਫੇਰ ਵੀ ਨਾ ਰਹਿਣਾ ਤਾਂ ਬੜਾ ਔਖਾ ਰਹਿਣਾ ਪੈਣਾ ਮੈਨੂੰ ਹੁਣ।
ਹੂੰ
ਹੈਂ, ਆਉਣਗੇ ਤੇ ਕਹਿੰਦੇ ਮੈਂ ਲੈ ਜਾਊਂਗਾ ਤੈਨੂੰ, ਤੇ ਹੁਣ ਕੀ ਕਰਾਂ, ਮੇਰਾ ਜੀ ਕਰਾਂ ਮਿਲ ਹੀ ਆਵਾਂ ਇਹਨੂੰ ਫੇਰ ਨਾ ਕਹੇ।
ਮਿਲ ਲਈ, ਖਲੋ ਜਾ, ਹੌਸਲਾ ਕਰ, ਫਿਰ ਮਿਲ ਲਈ। ਪਹਿਲਾਂ ਮੈਂ ਤੈਨੂੰ ਘੁੱਟ ਪਾਣੀ ਪਿਆਲਾਂ।
ਚੱਲ ਲੈ ਆ ਘੁੱਟ। ਇਹਦੇ ਘਰ ਤੇ ਨਾ ਕੋਈ ਨਾ ਕੋਈ ਨਵਾਂ ਹੀ ਪਵਾੜਾ ਪਿਆ ਰਹਿੰਦਾ ਵਾ। ਦੱਸ ਜੇ ਗੱਲ ਹੋ ਗਈ ਸੀ ਜਾਂ ਇਹਦੇ ਮੂੰਹ ਤੋਂ ਵੱਧ ਘੱਟ ਨਿਕਲ ਗਈ ਸੀਗੀ ਤੇ ਭਾਈ ਦਾ ਵੀ ਫਰਜ਼ ਬਣਦਾ ਸੀਗਾ ਸਨੀ ਨਾਲ ਗੱਲ ਕਰਨ ਦਾ। ਆਹ ਤੇ ਬੜਾ ਹੀ ਮਾੜਾ ਕੰਮ ਕੀਤਾ।
ਲੈ ਭੈਣ, ਚੱਲ ਭੈਣ ਤੂੰ ਆਈ ਆ ਨਾ, ਥੋੜਾ ਜਿਹਾ ਹੌਸਲਾ ਹੋ ਗਿਆ ਮੇਰੇ ਮਨ ਨੂੰ ਹੁਣ।
ਨਹੀਂ ਹੁੰਦਾ ਹੀ ਆ, ਜਾਂ ਕੋਈ ਆਪਣਾ ਏ ਵੇਖ ਕੇ ਹੌਸਲਾ ਹੋ ਜਾਂਦਾ ਵਾ।
ਆਹ
ਗੱਲਬਾਤ ਚੱਲ ਜਿਹੜੀ ਤੁਸੀਂ ਕਰਨੀ ਉਹੀ ਕਰਨੀ ਆ, ਗੱਲ ਤਾਂ ਤੁਹਾਡੇ ਘਰ 'ਚ ਨਿਬੜਨੀ ਆ, ਮੈਂ ਵਿੱਚ ਕਾਹਦੀ ਗੱਲ ਕਰਨੀ ਆ, ਮੈਂ ਤਾਂ ਬੋਲਦੀ ਵੀ ਚੰਗੀ ਨਹੀਂ ਲੱਗਦੀ।
ਆਹ ਤੂੰ ਇੱਥੇ ਗੱਲ ਨਹੀਂ ਕੋਈ ਕਰਨੀ, ਤੂੰ ਕਰਨਾ ਫੋਨ ਸਨੀ ਨੂੰ, ਸਨੀ ਨੂੰ ਸਮਝਾ ਵੀ ਸਨੀ ਭੈਣਾਂ ਦੇ ਘਰ ਆਣ ਕੇ ਤੇ ਬੇਇੱਜ਼ਤੀ ਨਹੀਂ ਕਰੀ ਦਿੰਦੀ, ਭੈਣਾਂ ਦੀ ਇੱਜ਼ਤ ਨਹੀਂ ਦਿੰਦੀ ਕੋਈ ਵੀ।
ਉਹ ਕੋਈ ਨਹੀਂ, ਉਹ ਗੱਲ ਤੂੰ ਛੱਡ ਦੇ। ਨਹੀਂ ਉਹ ਤੂੰ ਗੱਲ ਛੱਡ ਦੇ, ਹੁਣ ਮੈਂ ਆਪਣੇ ਤਰੀਕੇ ਨਾਲ ਆਪੇ ਸਮਝਾ ਲੈਣਾ ਵਾ। ਹੁਣ ਉਹਨੂੰ ਗੱਲ ਕੀਤੀ ਆ ਭਾਜੀ ਨੇ, ਆਪਣੇ ਤਰੀਕੇ ਨਾਲ ਦੱਸੀ ਆ ਸਾਰੀ। ਹੁਣ ਜਦੋਂ ਮੈਂ ਉਹਨੂੰ ਦੱਸੂਗੀ ਤਾਂ ਉਹਨੂੰ ਆਪੇ ਸਮਝ ਆ ਜਾਣੀ ਆ ਕਿ ਕੀ ਹੋਇਆ ਉੱਥੇ ਤੇ ਕੀ ਬਣਿਆ ਵਾ।
ਬਸ ਇਹੋ ਗੱਲ ਵਾ ਨਾ।
ਆਹੋ, ਹੁਣ ਉਹਨੂੰ ਕਿਹੜਾ ਪਤਾ ਨਹੀਂ ਵੀ ਤੇਰੀ ਨਨਾਣ ਕਿੱਡੀ ਕੁ ਘੱਟ ਵਾ, ਸਾਰੀਆਂ ਗੱਲਾਂ ਦਾ ਪਤਾ ਵਾ।
ਆਹੋ, ਸਾਰੇ ਪੌੜੇ ਜਿਹੜੇ ਮੇਰੀ ਨਨਾਣ ਵਾ, ਇੱਥੇ ਆਉਂਦੀ ਆ, ਨਾਲੇ ਰਹਿ ਜਾਂਦੀ, ਨਾਲੇ ਖਾ ਪੀ ਜਾਂਦੀ ਉਹ, ਨਾਲੇ ਪੈਸੇ ਲੈ ਜਾਂਦੀ ਤੇ ਨਾਲੇ ਮੇਰੇ ਸਿਰ 'ਚ ਸੁਆਹ ਪਾ ਜਾਂਦੀ ਹੈ।
ਨਹੀਂ ਮੇਰਾ ਤਾਂ ਜੀ ਕਰਦਾ ਤੇਰੀ ਸੱਸ ਨੂੰ ਚਾਰ ਸੁਣਾ ਕੇ ਜਾਵਾਂ, ਹੈਂ ਵੀ ਨਹੁੰ ਹੀ ਤੇਰੇ ਕੰਮ ਆਉਣੀ ਆ, ਅਜੇ ਤੂੰ ਮੰਜੇ ਤੇ ਪਈ ਆ ਤੇ ਤੇਰਾ ਆਹ ਹਾਲ ਵਾ, ਤੇ ਤੇ ਤੇਰੇ ਕੋਲ ਕਿੰਨਾ ਕੁ ਆਉਣ ਡਈ ਆ, ਜਾਂ ਤੜਕੇ ਨੂੰ ਸਾਂਭੇ ਹਮੀ ਨਾ।
ਚੱਲ ਹੌਸਲਾ ਕਰ, ਤੂੰ ਚਾਹ ਪਾਣੀ ਪੀ, ਬਾਅਦ 'ਚ ਮਿਲੀ ਨੂੰ ਹੌਸਲੇ ਜਿਹੇ ਨਾਲ, ਫਿਰ ਗੱਲਾਂ ਗੱਲਾਂ ਵਿੱਚ ਸਮਝਾਈ ਨੂੰ ਚੱਜ ਨਾਲ।
ਨਹੀਂ ਮੇਰਾ ਤਾਂ ਮੱਥੇ ਲੱਗਣ ਨੂੰ ਜੀ ਨਹੀਂ ਕਰਦਾ ਇਹਦੇ, ਜਿੱਦਾਂ ਦੀ ਜ਼ਬਾਨ ਚਲਾਉਂਦੀ ਆ, ਜੋ ਕੁਛ ਘਰ ਚ ਕਰਦੀ ਆ, ਪਰ ਕੀ ਕਰਾਂ, ਅਗਲੇ ਝੱਟ ਲਾਮੇ ਦਿੰਦੀ ਆ, ਮੈਨੂੰ ਮਿਲ ਕੇ ਨਹੀਂ ਗਈ, ਏਦਾਂ ਹੀ ਚਲ ਗਈ ਆ। ਮਿਲਣਾ ਤਾਂ ਪੈਣਾ ਹੀ ਆ।
ਚੱਲ ਕੋਈ ਨੀ।
ਚੱਲ ਕੋਈ ਗੱਲ ਨਹੀਂ ਆ, ਕੀ ਕਰੀਏ ਹੁਣ, ਔਖੇ ਸੌਖੇ ਤੇ ਹੋਣਾ ਹੀ ਪੈਣਾ ਵਾ। ਪਰ ਤੂੰ ਟੈਨਸ਼ਨ ਨਾ ਲੈ, ਮੈਂ ਨਾ ਸਨੀ ਨੂੰ ਫੋਨ ਹੁਣ ਘਰ ਜਾ ਕੇ ਕਰਾਂਗੇ, ਇੱਥੇ ਕਰਦੇ ਆ ਦੱਸ ਦੇ।
ਨਹੀਂ ਨਹੀਂ, ਤੂੰ ਨਾ ਆਰਾਮ ਨਾਲ ਪਹਿਲਾਂ ਚਾਹ ਪਾਣੀ ਪੀ, ਫਿਰ ਬਾਅਦ ਚ ਹੌਸਲੇ ਜੇ ਨਾ ਫੋਨ ਕਰੀ। ਚੱਲ ਮੈਨੂੰ ਵੀ ਹੌਸਲਾ ਮਿਲ ਗਿਆ ਤੇਰੇ ਆਉਣ ਦੇ ਨਾਲ, ਹੁਣ ਤੂੰ ਕੋਈ ਨਾ ਕੋਈ ਹੱਲ ਕਰਕੇ ਜਾਏਂਗੀ ਮੇਰਾ।
ਨਹੀਂ ਕੋਈ ਗੱਲ ਨਹੀਂ, ਉਹ ਨਾ ਟੈਨਸ਼ਨ ਲੈ ਤੂੰ, ਸਨੀ ਏਡਾ ਨਿਆਣਾ ਨਹੀਂ ਹੈ, ਸਮਝ ਜੂਗਾ। ਤੇ ਦੂਜੀ ਗੱਲ ਇਹ ਆ ਵੀ ਇੱਥੇ ਗੱਲ ਕਰ ਲੈਣੀ ਆ, ਉਹ ਨਾ ਹੋਏ ਤੇ ਉਹਦਾ ਟਾਈਮ ਹੋਏ ਤੇ ਉਹ ਚੁੱਕ ਕੇ ਮੂੰਹ ਤੇ ਧੋ ਆਏ ਇੱਧਰ ਨੂੰ ਵੀ ਅੱਜ ਮੈਂ ਵਿਹਲਾ ਵਾਂ ਤਾਂ ਅੱਜ ਮੈਂ ਗੱਲ ਕਰ ਆਵਾਂ। ਹੈਂ, ਇੱਥੇ ਹੀ ਗੱਲ ਕਰ ਲੈਣੀ ਆ, ਟਾਈਮ ਲੰਮਾ ਨਹੀਂ ਪਾਉਂਦੀ।
ਚੱਲ ਠੀਕ ਆ। ਆਹੋ ਚੱਲ ਠੀਕ, ਚੱਲ ਮੈਂ ਬਣਾਵਾਂ ਫਿਰ ਚਾਹ ਤੇ ਤੂੰ ਬਹਿ ਮੇਰੀ ਭੈਣ, ਅਜੇ ਨਾ ਜਾਈ ਮਾਈ ਦੇ ਕਮਰੇ 'ਚ, ਬਹਿ ਜਾ ਤੂੰ।
ਬਣਾ ਲਾ। ਚੱਲ ਚੰਗਾ, ਨਹੀਂ ਜਾਂਦੀ। ਮੇਰਾ ਕਿਹੜਾ ਜੀ ਕਰਨ ਡਿਆ ਮਾਈ ਦੇ ਕਮਰੇ 'ਚ ਜਾਣ ਨੂੰ, ਮੇਰਾ ਜੀ ਨਹੀਂ ਕਰਦਾ ਤੇ ਮੱਥੇ ਲੱਗਣ ਨੂੰ। ਕਿੰਨਾ ਸਤਾਉਂਦੀ ਹੈ ਮੇਰੀ ਭੈਣ ਨੂੰ। ਦੱਸ, ਸਿਆਣੀ ਬਹਿਣੀ ਆ, ਘਰ ਵਿੱਚ ਬਜ਼ੁਰਗ ਵਾ, ਸਗੋਂ ਹਰ ਘਰ ਦਾ, ਦਾ ਗੱਲ ਜਿਹੜੀ ਉਹ ਆਪਣੇ ਘਰ ਵਿੱਚ ਹੱਲ ਕਰੇ, ਪਰ ਨਾ ਇਹਨੇ ਤਾਂ ਗੱਲ ਹੱਲ ਡਾਉਣੀ ਹੁੰਦੀ ਆ, ਸਿਰ 'ਚ ਸਵਾਹ ਹੀ ਪਾਈ ਜਾਂਦੀ ਮੇਰੀ ਭੈਣ ਦੇ। ਅਜੇ ਵਿਚਾਰੀ ਵੇਖ ਲਾ ਦਿਨ ਰਾਤ ਕਿੱਦਾਂ ਸਾਂਭਦੀ ਆ ਉਹਨੂੰ, ਪਰ ਫਿਰ ਵੀ ਨਾ ਇਹ ਪਤਾ ਨਹੀਂ ਕਿੱਦਾਂ ਦੀ ਜਨਾਨੀ ਆ।
ਚਲਾ ਪੁੱਤ ਆ ਜਾਊ। ਆਲਾ ਤੂੰ ਹੀ ਨਿੱਕਿਆ ਓਏ, ਉਹ ਰਹੂੰਗਾ ਤਾਂ ਨਾ ਸਾਡੇ ਘਰ ਆਣ ਕੇ।
ਨਹੀਂ, ਤੁਸੀਂ ਕੀ ਗੁਆਂਢੀਆਂ ਦੇ ਨਿਆਣੇ ਚੁੱਕੀ ਆਉਂਦੇ ਜੇ, ਆਪਣੇ ਘਰ ਦੇ ਵੀ ਕੰਮ ਕੋਈ ਵੇਖ ਲਿਆ ਕਰੋ।
ਉਹ ਦੱਸ ਮੇਰੀ ਗੱਲ ਸੁਣ, ਸਾਡੇ ਬੱਚੇ ਵਿਆਹੁਣ ਵਾਲੇ ਆ, ਅੱਜ ਲੋਕਾਂ ਦੇ ਚੁੱਕਾਂਗੇ ਤੇ ਆਪਣੇ ਚੁੱਕਾਂਗੇ ਮੁੜ ਕੇ।
ਉਹ ਚੱਲ ਕੋਈ ਗੱਲ ਨਹੀਂ, ਚੁੱਕ ਲਿਓ। ਹੈਂ, ਮੇਰੀ ਗੱਲ ਸੁਣੋ, ਭੈਣ ਆਈ ਜੇ।
ਹਾਂ। ਕੀ ਗੱਲ, ਸੁੱਖ ਵਾ? ਸੁੱਖ ਤੇ ਹੀ ਆ ਗਈ ਆ।
ਲੈ ਦੱਸ, ਸੁੱਖ ਨੂੰ ਕੀ ਆ, ਜੇ ਤੁਹਾਡੀ ਭੈਣ ਆ ਸਕਦੀ ਤੇ ਮੇਰੀ ਭੈਣ ਨਹੀਂ ਆ ਸਕਦੀ? ਤੁਸੀਂ ਤੇ ਉਸ ਹਿਸਾਬ ਉਲਟਾ ਡੈ ਪੈਂਦੇ ਜੇ ਸੋਚਣ। ਸੁੱਖ ਵੀ ਹੈ ਵਾ, ਤੁਹਾਡੀ ਭੈਣ ਕਿੱਦਾਂ ਦੀ ਹੁੰਦੀ ਆ?
ਯਾਰ ਮੇਰਾ ਤੇ ਨਾ ਇੱਕੋ ਜਿਹਾ ਸੁਭਾਅ ਰਹਿੰਦਾ ਵਾ, ਜਿਹੜਾ ਮਰਜ਼ੀ ਯਾਰ, ਮੈਨੂੰ ਕਿਸੇ ਦੀ ਕੋਈ ਪਰੇਸ਼ਾਨੀ ਨਹੀਂ ਗੀ, ਸਮਝੀ ਗੱਲ? ਉਹ ਨਾ ਨਾ ਹੁੰਦੀ ਤੈਨੂੰ ਹੀ ਆ।
ਪਰੇਸ਼ਾਨੀ ਤੇ ਹੁੰਦੀ ਆ ਤੁਹਾਡੇ ਦਿਲ ਦੇ ਵਿੱਚ। ਤੁਹਾਨੂੰ ਫਰਕ ਵਾ ਮੇਰੀ ਭੈਣ ਵਿੱਚ ਤੇ ਆਪਣੀ ਵਿੱਚ ਫਰਕ ਕਰਦੇ ਜੇ ਤੁਸੀਂ।
ਉਹ ਯਾਰ ਮੇਰੀ ਗੱਲ ਸੁਣ, ਧੁੱਪੇ ਖਲੋਤੇ ਉੱਥੇ ਯਾਰ, ਜੇ ਗੱਲ ਕਰਨੀ ਕੋਈ ਤੇ।
ਚਲ ਆਜੋ, ਨਾਲੇ ਮਿਲ ਲਓ ਆਣ ਕੇ ਭੈਣ ਨੂੰ।